ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਆ ਰਹਿ ਜੇ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤੇ ਤਹਿਸੀਲ ਆ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸ਼ੇਰੇ ਕੋਲ ਪਹੁੰਚ ਗਏ ਆ, ਚਾਰ ਨਗ ਦਿਖਾਉਣ ਲੱਗੇ ਇਸ ਫਾਰਮ ਤੋਂ। ਸੱਜਣੋ, ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਓ, ਕਿਸੇ ਦਾ ਫਾਇਦਾ ਜੇ ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕੇ। ਤੇ ਕਰਦੇ ਆ ਗੱਲਬਾਤ ਬਾਈ ਸ਼ੇਰੇ ਨਾਲ, ਪੁੱਛਦੇ ਆ ਅੱਜ ਦੇ ਕਿਵੇਂ ਰਹਿਣਗੇ ਭਾਅ ਭੱਤੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ, ਤੁਸੀਂ ਦੱਸੋ?
ਵਧੀਆ ਜੀ, ਵਧੀਆ ਵਧੀਆ, ਤੁਸੀਂ ਸੁਣਾਓ ਮਹਾਰਾਜ।
ਕਾਇਮ ਸਿੱਧਾ?
ਕਾਇਮ ਜੀ ਕਾਇਮ।
ਚਲੋ ਸ਼ੁਕਰ ਆ। ਹਾਂ, ਐਡਰੈਸ ਨੋਟ ਕਰਾ ਦੇ ਕਰਾਂ।
ਹਾਂ, ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਹਾਂ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 9779921242।
ਹਾਂ, ਠੀਕ ਆ।
ਹਾਂਜੀ, ਚਾਰ ਪਸ਼ੂ ਜੀ।
ਚਾਰ ਪਸ਼ੂ ਆ ਗਿਆ ਨਾ, ਤੇ ਸ਼ੁਰੂਆਤ ਕਿੱਥੋਂ ਕਰਨੀ ਹੈ?
ਸੱਜਰ ਝੋਟੀ ਤੋਂ ਕਰ ਲਈਏ ਜੀ।
ਸੱਜਰ ਤੋਂ ਕਰੀਏ ਨਾ।
ਹਾਂਜੀ ਹਾਂਜੀ
ਲਓ ਜੀ, ਵੱਡੀ ਝੋਟੀ ਸੱਜਣੋ, ਬੰਬ ਹੀ ਆ ਤੇ ਦੁੱਧ ਚੰਗਾ ਦੱਸਦਾ ਬਾਈ।
ਹਾਂਜੀ ਹਾਂਜੀ।
ਤੇ ਟਾਈਮ ਨੋਟ ਕਰਿਓ, ਕੋਈ ਮੇਰਾ ਭੈਣ ਭਰਾ ਕੋਈ ਦੁਪਹਿਰ ਦਾ, ਕੋਈ 12 1 ਦਾ। ਤੇ ਕਿੰਨਾ ਕੁ ਜਿਹੜਾ ਦੁੱਧ ਹੁਣ ਭਰ ਆਈ, ਤੇ ਕਿੰਨੇ ਕੁ ਵਜੇ ਦੀ ਸੁਬਾਹ ਦੀ ਚਵਾਈ ਤੇ ਕਿੰਨੇ ਕੁ ਵਜੇ ਸ਼ਾਮ ਦੀ?
6 ਵਜੇ ਦੀ ਭਾਜੀ ਚਵਾਈ ਸਵੇਰ ਦੀ ਤੇ 12 ਕਿਲੋ ਝੋਟੀ ਥੱਲੇ ਦੁੱਧ ਆ।
12 ਕਿਲੋ।
ਹਾਂਜੀ, ਅੱਠਵਾਂ ਦਿਨ ਸੂਈ ਨੂੰ ਹੋਇਆ। ਮਗਰ ਵੀ ਕੱਟੀ ਪਠੋਰੇ ਵਰਗੀ।
ਅੱਛਾ, ਅਠਵਾਂ ਪਠੋਰੇ ਵਰਗੀ ਹੈ।
ਹਾਂਜੀ ਹਾਂਜੀ, ਇਧਰ ਵੇਖੋ ਕੱਟੀ।
ਤੋਰ ਗਏ।
ਹਾਂਜੀ,
ਲਓ ਜੀ ਸੱਜਣੋ, ਮਗਰ ਸ਼ੇਰਾ ਬਾਈ ਕਹਿੰਦਾ ਪਠੋਰੇ ਵਰਗੀ ਕੱਟੀ ਆ। ਲਓ ਜੀ, ਤੇ ਕੱਟੀ ਚੰਗੀ ਆ, ਸਿੰਗਲ ਹੱਡੀ ਦੀ ਮੈਂ ਵੀ ਚੰਗੀ ਹੈ ਨਾ।
ਕੱਦ ਬੜਾ ਭਾਜੀ, ਝੋਟੀ ਝੋਟੀ ਥੋੜੀ ਜਿਹੀ ਰੁੱਖੀ ਥੋੜੀ ਜਿਹੀ ਹੈਗੀ ਹੈ ਮਾੜੀ ਜਿਹੀ, ਐਵੇਂ ਕਿਉਂ ਗੱਲ ਕਰੀਏ, ਬਾਕੀ ਕੱਦ ਵਜਣ ਵਾਲੀ ਝੋਟੀ।
ਕੱਦ ਚੰਗਾ ਝੋਟੀ ਆ। ਹਾਂ, ਝੋਟੀ ਦਾ ਕੱਦ ਕਾਠ ਤੇ ਫੁੱਲ ਹੀ ਵੱਡਾ।
ਹਾਂਜੀ ਹਾਂਜੀ, ਦੁੱਧ 12 ਕਿਲੋ ਲੀਟਰ ਵਾਲਾ ਹੋਊਗਾ।
ਧਿਆਨ ਨਾਲ। ਲਓ ਜੀ,
ਕਹਿਣ ਦੀਆਂ ਗੱਲਾਂ ਨਹੀਂ ਆ।
ਪੇਟ ਪੂਰਾ ਚੰਗਾ ਝੋਟੀ ਨੂੰ ਲੱਗਾ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਲਓ ਸੱਜਣੋ, ਵੇਖ ਸਕਦੇ ਜੀ ਝੋਟੀ ਦਾ ਤੋਰਾ ਤਾਰਾ ਬਹੁਤ ਸੋਹਣਾ ਸ਼ਾਨਦਾਰ ਆ। ਲੁੱਸ ਲੁੱਸ ਕਰਦੀ ਝੋਟੀ ਵੀ। ਤੇ ਬਾਕੀ ਇੰਨਾ ਕਿ ਲੇਵੇ ਦੀ ਇੱਕ ਸਾਰ ਪੱਤਰ ਆ, ਕਈ ਰਾਂ ਦਾ 19 ਕੀ ਉਹ ਨਹੀਂ ਕੋਈ ਵੀ ਗੱਲ।
ਬਾਕੀ ਜਿੰਨਾ ਜਿੰਨਾ ਭਾਈ ਬੈਕ ਗਰਾਊਂਡ ਬਣਦੀ ਆ, ਬਾਕੀ 2 ਕਿਲੋ ਗਾਰਡ ਹੋ ਗਈ ਮੈਂ ਤੇ ਥਣਾਂ ਅਗਲਿਆਂ 'ਚ 2 ਕਿਲੋ ਗਾਰਡ।
ਅੱਛਾ, ਵਾਹ, 2 ਕਿਲੋ ਗਾੜ
ਹਾਂਜੀ, ਚੋਣ ਰੂੰ ਵਰਗੀ ਪੋਲੀ ਹੋ ਗਈ।
ਕਹਿੰਦੀ ਮੈਨੂੰ ਲੱਗਾ।
ਮੈਂ ਨਾ ਇਹੋ ਤੇ।
ਅੱਛਾ, ਵਾਹ।
ਹਾਂ,
ਲਓ ਸੱਜਣੋ, ਆਪਾਂ ਸ਼ਾਰਟ ਵੀਡੀਓ 'ਚ ਧਾਰਾਂ ਦੀਆਂ ਫਿਰ ਵੀ ਲਵਾਵਾਂਗੇ। ਬਾਕੀ ਮੈਂ ਚੰਗੀ ਤੇ ਰੇਟ ਬਈ?
ਰੇਟ ਕੋਈ ਆਪਾਂ ਡੇਢ ਨਹੀਂ, ਦੋ ਨਹੀਂ ਮੰਗਣਾ, ਇੱਕ ਦਸ ਦੀ ਦੇ ਦਈਏ ਜੀ, ਮੁੱਲ ਪੱਧਰ ਕਰਨਾ ਆਪਾਂ।
ਹਾਂ, ਇੱਕ ਦਸ ਦੀ ਸਹੀ ਕੀਤਾ।
ਹਾਂਜੀ ਹਾਂਜੀ, ਗਲਤ ਤਾਂ ਨਹੀਂ ਕੀਤਾ।
ਇਹੋ ਜੀ ਮੈਂ ਤਾਂ ਸਵਾ ਸਵਾ ਮੰਗਣ ਦੇ ਬਾਹਰ ਮਾਰਕੀਟ ਦੇ ਹਿਸਾਬ ਨਾਲ, ਤੇ ਜਾਇਜ਼ ਕਰਕੇ ਹੋਰ ਛੱਡ ਦਈਏ
ਹਾਂਜੀ ਹਾਂਜੀ ਹਾਂਜੀ, ਇੱਕ ਪੰਜ ਤੋਂ ਘੱਟ ਨਹੀਂ ਦੇਣੀ ਭਾਜੀ।
ਇੱਕ ਪੰਜ।
ਹਾਂਜੀ, ਲੀਟਰ ਆਪਣੇ ਘਰੋਂ ਲੈ ਆਵੇ, 12 ਕਿਲੋ ਦੁੱਧ ਹੋਵੇ ਤੇ ਲੈ ਜੀ, ਨਹੀਂ ਤਾਂ ਰਹਿਣ ਦੇ ਮੈਂ।
ਅੱਛਾ, ਤਿੰਨ ਦੀ ਨਾ ਦੇ ਦਈਏ?
ਹੈਂ, ਨਹੀਂ ਨਾ ਕਰੋ ਇਸ ਤਰ੍ਹਾਂ, ਮੁੜ ਕੇ ਤੋੜਦੇ ਪੋੜਦੇ ਤੁਹਾਨੂੰ ਪਤਾ ਆਪਾਂ ਤਾਂ ਮੁਨਾਫਾ ਹੀ ਲੈਣਾ ਥੋੜਾ ਬਹੁਤਾ।
ਇੱਕ ਤਿੰਨ ਦੀ ਜਾਣ ਦਈਏ, ਖੁਸ਼ ਹੀ ਚੱਲਣ ਦਈਏ, ਭੈਣ ਭਰਾ ਨਾਰਾਜ਼ ਨਹੀਂ ਕਿਸੇ ਗੱਲੋਂ ਵੀ, ਐ ਮੈਂ ਨਾ ਉੜਦੀਆਂ ਜਾਣ।
ਹੈਂ, ਚਲ ਵੇਖ ਲਾ, ਇੱਕ ਤਿੰਨ ਹੋਣਾ ਤੇ ਉਸ ਤਰ੍ਹਾਂ ਇਹ ਵੀ ਫਾਇਦਾ ਨਹੀਂ ਐਡਾ ਹੋਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ, ਚਲੋ ਅੱਛਾ, ਤੁਸੀਂ ਕਹਿ ਤਾਂ ਦੇ ਦਿੰਦੇ।
ਓਕੇ, ਦੂਜੇ ਨੰਬਰ ਤੇ ਤੋਕੜ ਗੱਭਣ ਆ ਗਈ ਹੈ।
ਹਾਂਜੀ, ਇਹ ਭਾਜੀ 6 ਕਿਲੋ ਦੁੱਧ।
ਅੱਛਾ।
ਤੇ 3 ਮਹੀਨਿਆਂ ਦੀ ਤੋਕੜ ਗੱਭਣ।
3 ਮਹੀਨਿਆਂ ਦੀ।
ਇੱਧਰ ਵੇਖੋ, ਠੰਡੀ ਧੀਰੀ ਪਈ ਨੇ, 2-3 ਦਿਨ ਆ ਕੇ ਖਰਾਬ ਕੀਤਾ ਆਪਾਂ ਨੂੰ ਮੜ ਜਾ।
ਹਾਂ, ਹੁਣ ਪਹਾੜੇ ਦੇ ਹੀ?
ਨਹੀਂ, ਹੁਣ ਉਤਰਾਂ ਲੈਂਦੀ, ਟੀਕਾ ਲੈਂਦੀ ਆ, ਪਰ ਮਾੜਾ ਮੋਟਾ ਕਰਦੀ ਆ।
ਅੱਛਾ ਅੱਛਾ।
ਹੁਣ ਪਰ ਕਰਨੋਂ ਹਟ ਗਈ ਆ ਵੰਗਾ ਪਾ ਕੇ। ਤੇ ਟੀਕੇ ਤੇ ਇੱਧਰ ਵੇਖੋ, ਠੰਡੀ ਧੀਰੀ ਆ।
ਓਕੇ, ਤੋਰ ਦੇ।
ਬਾਕੀ ਨਾ ਜਮਾ ਜੰਮੀ ਪਲੀ ਪੂਰੀ ਆ।
ਬਿਲਕੁਲ।
ਹਾਂਜੀ।
ਲਓ ਜੀ।
ਤੋਕੜਾ ਗੱਭਣ ਦੀ ਨਾ ਮੰਗ ਬੜੀ ਹੁੰਦੀ ਤੁਹਾਡੇ ਚੈਨਲ ਤੇ ਭਾਜੀ।
ਹਾਂ, ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਇਹ ਝੋਟੀ ਜੀ ਕਾਲੀ, ਦੂਜਾ ਸੂਆ ਹੋਊਗੀ?
ਹਟ। ਦੂਜੇ ਸੂਏ ਗਾਂ ਜੀ ਗੱਭਣ ਆ ਜੀ।
ਲੈ।
ਇੱਕ ਆਪਾਂ ਬੇਨਤੀ ਕਰਕੇ ਦੱਸਣੀ ਮੜ ਜੀ ਵੀ ਪੈਰ ਦੇ ਵਿੱਚ ਨਾ ਜੋ ਲਾਉਣ ਲੱਗੇ ਤੇ ਰੋੜ ਵੱਜ ਗਿਆ ਸੀ।
ਹਾਂ।
ਉਸ ਤਰ੍ਹਾਂ ਕੋਈ ਗੱਲ ਨਹੀਂ ਆ, ਵਿਖਾ ਦਿਓ ਭਾਵੇਂ ਭੈਣ ਭਰਾਵਾਂ ਨੂੰ ਵੀ ਪੈਰ ਪੂਰਾ ਲਾ ਕੇ ਤੁਰਦੀ ਉਧਰ ਵੇਖੋ।
ਹਾਂ ਹਾਂ,
ਪੱਬੀ ਪੂਰੀ ਲਾਉਂਦੀ, ਉਹ ਕੋਈ ਚੱਕਰ ਨਹੀਂ, ਮਾੜਾ ਜਿਹਾ ਪੈਰ ਨੱਪਦੀ ਆ।
ਬਿਲਕੁਲ।
ਹਾਂਜੀ।
ਤੇ ਰੇਟ?
ਰੇਟ ਦੇ ਦਈਏ 65,000 ਦੀ ਤੇ।
ਹਾਂ ਨਾ?
ਹਾਂ ਨਾ ਹੀ ਦੇ ਦਈਏ ਤੇ।
ਅੱਛਾ, ਜਾਇਜ਼ ਆ?
ਹਾਂ, ਵੇਖ ਲਓ ਅੱਗੋਂ ਤੁਸੀਂ ਦੱਸ ਦਿਓ।
ਜਾਇਜ਼ ਕਰਕੇ ਥੋੜਾ ਜਿਹਾ ਜਾਇਜ਼ ਹੋਰ ਕਰ ਦਈਏ।
ਹਾਂਜੀ, ਚਲੋ 63 ਦੀ ਦੇ ਦਈਏ।
ਹੋਰ ਕਰ ਦਈਏ ਯਾਰ, ਹੋਰ ਕਰ ਦਈਏ।
ਹੈ 62,000 ਦੀ ਦੇ ਦਾਂਗੇ।
ਚੱਲ ਦੇ ਦਿਓ।
ਜਿਹੜਾ ਜਿਹਨੇ ਫੋਨ ਲਾ ਲਿਆ ਵੀ ਇਹਨੇ ਉਹਨੇ ਲੈ ਲੈਣੀ, ਤੁਹਾਨੂੰ ਪਤਾ।
ਹਾਂ, 62,000 ਦੀ ਠੀਕ ਆ।
ਹਾਂਜੀ
ਆ ਖੀਰੀ?
ਹਾਂਜੀ, ਆ ਖੀਰੀ ਵੈੜ ਜੀ ਪਹਿਲਣ।
ਅੱਛਾ,
ਇੱਧਰ ਵੇਖੋ ਵੈੜ ਭਰਾ ਪਤਾ ਸੀਲ ਸਲਾਗ ਇੰਨੀ ਜ਼ਿਆਦੀ ਆ ਵੀ ਨਵਾਈ ਆ ਨਾ ਸਵੇਰੇ, ਭਾਵੇਂ ਥਣਾਂ ਨੂੰ ਹੱਥ ਲਾਈ ਜੋ, ਠੰਡੀ ਧੀਰੀ ਆ।
ਸੀਲ ਸਲੱਗ ਪੂਰੀ ਹੈ, ਹਾਂ, ਟਾਈਮ ਲੈ ਜੂ ਜੀ।
ਟਾਈਮ ਕੋਈ 20-25 ਦਿਨ ਲੈ ਜੂਗੀ।
ਹਾਂ, ਤੋਰਿਓ।
ਤੇ ਬਾਕੀ ਚੱਕਰ ਇਹ ਜੋ ਮੁੱਲ ਬੜਾ ਜਾਇਜ਼ ਜੋ, ਮੁਫਤ ਵਾਲਾ ਹੀ ਮੁੱਲ ਜੋ।
ਹਾਂ, ਮੁਫਤ ਹੀ, ਮੁਫਤ।
ਹਾਂਜੀ, ਤੁਹਾਨੂੰ ਪਤਾ ਜਿੰਨਾ ਮੁੱਲ ਪਾਉਣਾ ਇੰਨੇ ਦੀ ਵੱਛੀ ਨੂੰ ਕਿੰਨੇ ਤਿਆਰ ਕਰਕੇ ਕਿੱਥੋਂ ਕੀ ਖੱਟ ਲਿਆਊਗਾ।
ਲਓ, ਬਿਲਕੁਲ ਜੀ।
ਜੇ ਗੱਲ ਇੱਕ ਗਿਣੀਏ ਇਹਦਾ ਖੱਟ ਵੀ ਕੀ ਲਿਆਊ ਕਿੰਨੇ
ਹਾਂ, ਐਨੂੰ ਕਰਦੇ ਇੱਥੇ ਕੀ। ਲਓ ਜੀ,
ਬਾਕੀ ਉਹ ਨਹੀਂ ਗੱਲ ਕੋਈ ਛੜਾਕਰ ਵਾਲੀ ਗੱਲ ਨਹੀਂ, ਖੀਰੀ ਆ ਮੂੰਹੋਂ ਜੀ, ਦੁੱਧ ਦੰਦ ਆ ਜੀ।
ਹਾਂ ਲੈ ਆ, ਬਿਲਕੁਲ ਖੀਰੀ ਯਾਰ,
ਹਾਂਜੀ ਹਾਂਜੀ,
ਲੇਵਾ ਚੰਗਾ ਹੈ ਮੱਛੀ ਦਾ,
ਲੇਵਾ ਚੰਗਾ ਜੇ, ਵੱਛੀ 20-25 ਦਿਨ ਨਹੀਂ ਸੂੰਦੀ ਜੀ।
ਨਹੀਂ ਸੂਣਾ ਮੱਛੀ ਨੇ। ਤੇ ਰੇਟ ਬਈ ਸੱਜਣਾ?
ਹਾਂਜੀ, ਕੋਈ ਗੱਲ। ਰੇਟ ਭਾਈ 32,000 ਦੀ ਦੇ ਦਈਏ।
32?
ਹਾਂਜੀ,
ਹੋਰ
ਪੂਰੇ 30 ਦੀ ਜਾਣ ਦਈਏ।
ਪੂਰੇ 30 ਦੀ?
ਹਾਂਜੀ ਹਾਂਜੀ, ਚੱਲ ਕਰ ਦਾਂਗੇ 200 ਛੋਟ।
224 ਕਰ ਦਿਓ ਹੈ ਪੂਰੇ 30 ਦੀ।
ਹਾਂਜੀ ਹਾਂਜੀ। ਬਾਕੀ ਵੱਛੀ ਵੇਖੋ, ਇੱਧਰ ਵੇਖੋ ਵੱਛੀ ਜਿੰਨੀ ਆ, ਮਾੜੀਆਂ ਗਾਵਾਂ ਬਣੀਆਂ ਉਨੀ ਬਣੀ ਫਿਰਨ ਡਈ ਜੇ। ਥਣ ਗੁੱਲ ਵੇਖੋ ਕਿੰਨਾ ਲੱਗਾ ਏ।
ਬਿਲਕੁਲ ਵੱਛੀ ਵਾਕਈ ਯਾਰ।
ਬਾਕੀ ਹੈਗੀ ਠੰਡੀ ਧੀਰੀ ਆ, ਥੋੜੇ ਢੱਟ ਤੋਂ ਡਰਦੀ ਆ ਵੇ, ਕੁਛ ਨਹੀਂ ਕਹਿੰਦੀ।
ਹਾਂ, ਸੀਲ ਆ, ਬਿਲਕੁਲ ਸੀਲ ਸਹੀ।
ਇੱਧਰ ਦੇਖੋ, ਇੱਧਰ ਦੇਖੋ, ਉਹ ਨਹੀਂ ਕੋਈ ਚੱਕਰ ਹੈਗਾ, ਛੜਾ ਮਾਰਨ ਵਾਲਾ ਚੱਕਰ ਨਹੀਂ ਕੋਈ ਵੀ ਹੈਗਾ।
ਹਾਂ ਹਾਂ, ਨਸਲ ਵਾਲੀ ਆ।
ਨਸਲ ਵਾਲੀ ਆ, ਬਰੀਡ ਵਾਲੀ ਆ।
ਇੱਕ ਖੀਰੀ ਕੱਟੀ।
ਖੀਰੀ ਕੱਟੀ ਜੀ।
ਵਾਹ, ਕੱਟੀ ਚੰਗੀ ਹੈ।
ਹਾਂਜੀ ਹਾਂਜੀ
ਲੋ ਜੀ, ਕੱਟੀ ਚੰਗੀ ਸੱਜਣੋ, ਇੱਕ ਰੰਗ ਕਾਲੀ ਸ਼ਾਹ ਮੋਹਰਾ ਨਸਲ ਦੀ, ਪੇਟ ਪੂੜਾ ਬੜਾ ਲੱਗਾ ਕੱਟੀ ਨੂੰ, ਰਾਜੀ ਆ ਪੂਰੀ, ਝੋਟੀ ਬਣੀ ਸੱਜਣੋ। ਹੁਣ ਤੇ ਗਾਂ ਭਾਵੇਂ ਚੇਤਰ ਫੱਗ ਚ ਲਾਇਆ ਕੋਈ ਨਹੀਂ, ਇਹਨੂੰ ਘੁਮਾ ਲਿਆ।
ਹਾਂਜੀ ਹਾਂਜੀ,
ਬਾਕੀ ਇਹ ਹੈ ਕਿ ਜੱਤ ਵਾਲੀ ਆ, ਇੱਕ ਰੰਗ ਕਾਲੀ ਸ਼ਾਹ ਵੇਖ ਸਕਦੇ ਜੀ।
ਤੇ ਭਾਰੀ ਭੂਰੀ ਨਿੱਗਰ ਕੱਟੀ ਆ, ਇਹ ਨਹੀਂ ਕਿ ਛੋਟੀ ਲਾਈਨ ਹੋਊਗੀ। ਤੇ ਹਾਂ, ਬਾਂਦੇ ਪਾਣੀ ਪੀ ਲੈਂਦੇ ਜੇ ਪੀਣਾ ਤੇ। ਥਣ ਆ ਵੀ ਵਿਖਾਉਂਦੀ ਬਈ, ਚਾਰ ਥਣ ਜੇ ਪੂਰੇ ਲੱਗੇ ਹੈ, ਕੋਈ ਫੋੜ ਛਾਂਕ ਨਹੀਂ।
ਹਾਂਜੀ।
ਤੇ ਰੇਟ ਬਈ ਕਿੰਨਾ ਹੋਊਗਾ?
ਰੇਟ ਦੇ ਦਈਏ 30,000 ਦੀ ਜੀ।
ਜੈਸ ਨੋਈ।
28,000 ਦੀ ਦੇ ਦਾਂਗੇ ਜੀ।
ਚੱਲ ਦੇ ਦਿਓ।
ਹਾਂਜੀ ਹਾਂਜੀ।
28,000 ਦੀ ਸੱਜਣੋਂ ਮਿਲ ਜੂਗੀ। ਹੋਰ ਥੋੜਾ ਬਹੁਤਾ ਘਰ ਆਇਆਂ ਦਾ ਮਾਣ ਹੋ ਜਾਊਗਾ। ਤੇ ਮਹੀਂ ਤੇ ਸਿਰਾ ਹੀ ਚੀਜ਼ਾਂ ਇਹ, ਠੀਕ ਆ, ਕਿਉਂਕਿ ਦੁੱਧ ਜਿੰਨਾ ਦੱਸਿਆ ਓਨਾ ਦੁੱਧ ਨਿਕਲਦਾ, ਇਹਦਾ ਕੋਈ ਵੀ ਉਲਾਂਭਾ ਨਹੀਂ ਮਿਲਦਾ ਬਾਈ ਸ਼ੇਰੇ ਦਾ, ਤੇ ਡੰਗਰ ਚੰਗਾ ਹੁੰਦਾ। ਠੀਕ ਆ, ਸਤਿ ਸ਼੍ਰੀ ਅਕਾਲ ਜੀ।